जिले को नशा मुक्त करने के लिए एक मुहिम चला रखी है, जिस
ਦਫ਼ਤਰ ਦੇ ਵਿੱਚ ਅੱਜ ਨੇ ਵੱਡੀ ਕਾਮਯਾਬੀ ਦੀ ਹੈ, ਜਿਹੜੀ 2 ਕੁਇੰਟਲ 20 ਕਿਲੋ ਪੋਸਤ ਫੜਿਆ ਗਿਆ, ਜਿਹੜਾ ਇੱਕ ਕੈਂਟਰ ਦੇ ਜ਼ਰੀਏ, ਜਿਹੜਾ ਕਿ ਪੋਲੋਥੀਨ ਦੇ ਆੜ ਦੇ ਵਿੱਚ ਪੋਸਤ ਲਿਆਂਦਾ ਗਿਆ ਸੀਗਾ।
ASI Balvir Singh, head constable Lakhwinder Singh, अन्य पुलिस पार्टी ने 2 कुंटल 20 किलो चूरा एक आरोपी को गिरफ्तार करने में सफलता हासिल की है।
ਥੋੜੇ ਤੋਰ ਲਓ ਯਾਰ, ਤੋਰ ਲਓ।
ये आरोपी को आज अदालत में पेश किया जाए, जहां पर उसका पुलिस रिमांड पर लेने के बाद मामले की जांच बारीकी से की जाएगी।
ਬਸ, ਬਸ, ਬਸ।
और किन किन को पोस्त ने
ले आओ, वापस ले आओ।
ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਡਾਕਟਰ ਪ੍ਰਗਿਆ ਜੈਨ ਆਈਪੀਐਸ ਦੇ ਨਿਰਦੇਸ਼ਾਂ ਤਹਿਤ ਚਲਾਇਆ ਜਾ ਰਿਹਾ ਮਿਸ਼ਨ ਨਿਸ਼ਚੈ ਦੇ ਤਹਿਤ ਕੱਲ ਡਿਫੈਂਸ ਰੋਡ ਬਹਾਦਰ ਖੇੜਾ ਵਿਖੇ ਨਾਕਾਬੰਦੀ ਦੌਰਾਨ ਇੱਕ ਕੈਂਟਰ ਨੂੰ ਰੋਕਿਆ ਗਿਆ। ਕੈਂਟਰ ਦੀ ਸਰਚ ਦੌਰਾਨ ਸਾਨੂੰ 11 ਗੱਟੇ ਡੋਡੇ ਚੂਰਾ ਪੋਸਤ, ਜਿਨ੍ਹਾਂ ਦਾ ਵਜ਼ਨ ਕਰਨ ਤੋਂ ਬਾਅਦ ਕੁੱਲ 220 ਕਿਲੋਗ੍ਰਾਮ ਜਿਹੜਾ ਡੋਡਾ ਚੂਰਾ ਪੋਸਤ ਸਾਨੂੰ ਬਰਾਮਦ ਹੋਇਆ।
ਆਰੋਪੀ ਕਿੱਥੋਂ ਦਾ ਹੈ?
ਸੀਗੇ ਜੀ?
ਇਹ ਜਿਹੜਾ ਅਕਿਊਜ਼ਡ ਹੈ ਜੀ, ਇਹਦਾ ਨਾਮ ਗੁਰਪਾਲ ਸਿੰਘ ਏਲੀਅਸ ਗਿੰਨੀ, son of Budh Singh, residence of Himmatpura. ਇਹ ਜੋਧਪੁਰੋਂ ਲਿਆਇਆ
ਜੀ। ਕਿੱਥੇ ਵੇਚਣਾ ਸੀ ਇਹਨੇ, ਦੇਣਾ ਸੀ?
ਜਿਹੜੇ ਬਾਕੀ ਫੈਕਟਸ ਹੈ ਜੀ, ਉਹ ਅਸੀਂ ਹੁਣ ਇਹਨੂੰ ਜਿਹੜਾ ਅਕਿਊਜ਼ਡ ਹੈ, ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਇਹਦਾ ਰਿਮਾਂਡ ਲਿਆ ਜਾਊਗਾ ਤੇ ਬਾਕੀ ਜਿਹੜੇ ਫੈਕਟਸ ਹੈ, ਉਹ ਦੌਰਾਨੇ ਤਫਤੀਸ਼ ਸਾਹਮਣੇ ਆਉਣਗੇ।
ਕੋਈ ਪਹਿਲਾਂ ਵੀ ਪਰਚਾ ਦਰਜ ਹੈ ਸਰ ਇਹਦੇ ਤੇ?
ਜਿਹੜੀ ਇਹਦੀ ਕ੍ਰਿਮੀਨਲ ਇਨਸੀਡੈਂਟ ਹੈਗੇ ਆ, ਉਹ ਅਸੀਂ ਦੌਰਾਨੇ ਰਿਮਾਂਡ ਅਸੀਂ ਸਾਰੇ ਇਹਨੂੰ ਖੰਗਾਲਾਂਗੇ।
ਕੈਂਟਰ ਦੇ ਵਿੱਚ ਕੀ ਲੱਦਿਆ ਹੋਇਆ ਸੀਗਾ ਸਰ ਮੌਕੇ ਤੇ ਜਿਹੜਾ ਹੈ?
ਕੈਂਟਰ ਦੇ ਵਿੱਚ ਲਿਫਾਫੇ, ਪਲਾਸਟਿਕ, ਜਿਹੜੇ ਕੁਰਕੁਰੇ ਵਗੈਰਾ ਦੀ ਪੈਕਿੰਗ ਵਾਸਤੇ ਜਿਹੜੇ ਯੂਜ਼ ਹੁੰਦੇ ਆ, ਉਹ ਸੀਗੇ।
ਜੀ।
ਸਰ, ਇੱਕ ਗੁਪਤ ਸੂਚਨਾ ਸੀ ਜਾਂ ਕੋਈ ਨਾਕਾਬੰਦੀ ਸੀਗੀ ਸਰ?
ਇਹ ਜੀ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਦੇ ਨਿਰਦੇਸ਼ਾਂ ਤਹਿਤ ਸਾਡਾ ਜਿਹੜਾ ਮਿਸ਼ਨ ਨਿਸ਼ਚੈ ਚੱਲ ਰਿਹਾ, ਉਸ ਦੇ ਤਹਿਤ ਹੀ ਸਾਡੀ ਨਾਕਾਬੰਦੀ ਕੀਤੀ ਗਈ ਸੀ ਡਿਫੈਂਸ ਰੋਡ, ਜਿਹੜਾ ਟੀ ਪੁਆਇੰਟ ਬਹਾਦਰ ਖੇੜਾ, ਉੱਥੇ ਦੌਰਾਨੇ ਚੈਕਿੰਗ ਸਾਨੂੰ ਇਹ ਜਿਹੜੀ ਸਫਲਤਾ ਹਾਸਲ ਹੋਈ ਹੈ।
ਠੀਕ ਹੈ ਸਰ।